ਕਿਤਾਬ bipran ki reet ton sach da marg ਭਾਗ 7ਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ 15ਵਾਂ ਭਾਗ, ਕੀ ਮਨੁੱਖਾ ਜਨਮ ਬਾਰ-ਬਾਰ ਮਿਲਦਾ ਰਹਿੰਦਾ ਹੈ? ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀਮਾਨ ਪੰਥ ਰਤਨ ਵਿਦਿਆ ਮਾਰਤੰਡ ਸੰਤ ਗਿਆਨੀ ਗੁਰਬਚਨ Singh ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੀ ਪੁਸਤਕ ਗੁਰਮਤਿ rehat maryada ਦੇ 101 ਸਫ਼ੇ ਤੇ ਐਡੀਸ਼ਨ 1975 ਅੰਮ੍ਰਿਤ ਦੀ ਮਹੱਤਤਾ ਸਿਰਲੇਖ ਹੇਠ ਇਸ ਪ੍ਰਕਾਰ ਲਿਖਿਆ ਹੈ। ਅੰਮ੍ਰਿਤ ਛਕਣ ਕਰਕੇ ਪਿਛਲੇ ਜਨਮਾਂ ਦੇ ਸਾਰੇ ਪਾਪ ਬਖਸ਼ੇ ਜਾਂਦੇ ਹਨ, ਸਤਿਗੁਰੂ ਸਾਹਿਬ ਜੀ ਬਖਸ਼ ਦਿੰਦੇ ਹਨ। ਸਤਿਗੁਰਾਂ ਦਾ ਹੁਕਮ ਹੈ ਕਿ ਇੱਕ ਵਾਰ ਵੀ ਜਿਸ ਸਿੱਖ ਦੇ ਮੁਖ ਅੰਮ੍ਰਿਤ ਪੈ ਗਿਆ, ਫਿਰ ਭਾਵੇਂ ਗਲਤੀ ਹੋਣ ਕਰਕੇ ਮੁਕਤ ਨਾ ਹੋ ਸਕੇ, ਪਰ 10,000 ਵਰ੍ਹੇ ਤੱਕ ਅਸੀਂ ਨਰਕਾਂ ਵਿੱਚ ਨਹੀਂ ਪੈਣ ਦਿਆਂਗੇ। ਵਾਰ-ਵਾਰ ਸਿੱਖਾਂ ਦੇ ਘਰ ਜਨਮ ਦੇਵਾਂਗੇ, ਕਦੇ ਤਾਂ rehat ਰੱਖ ਕੇ ਮੁਕਤ ਹੋਵੇਗਾ। ਸੰਤਾਂ ਮਹਾਂਪੁਰਖਾਂ ਦੀ ਇਸ ਲਿਖਤ ਤੋਂ ਪੱਕਾ ਵਿਸ਼ਵਾਸ ਬੱਝਦਾ ਹੈ ਕਿ ਮਨੁੱਖਾ ਸਰੀਰ ਅੰਮ੍ਰਿਤ ਛਕ ਕੇ ਗਲਤੀਆਂ ਕਰੀ ਜਾਵੇ, ਕਿਉਂਕਿ 10,000 ਸਾਲ ਤਾਈਂ ਸਿੱਖਾਂ ਦੇ ਘਰ ਜਨਮ ਲੈਂਦੇ ਰਹਿਣ ਦਾ ਪੱਕਾ ਪਰਮਿਟ ਮਿਲ ਜਾਂਦਾ ਹੈ। ਆਓ ਗੁਰੂ ਬਾਣੀ ਹੁਕਮਾਂ ਨੂੰ ਵਿਚਾਰ ਕੇ ਪਤਾ ਕਰੀਏ ਕਿ ਪੰਥ ਵਿੱਚ ਵਿਸ਼ੇਸ਼ ਥਾਂ ਮੱਲੀ ਬੈਠੇ ਡੇਰੇਦਾਰ ਪੰਥ ਰਤਨ ਮਹਾਂਪੁਰਖ ਜੀ ਦਾ ਕਥਨ ਕੀ ਸੱਚ ਹੈ ਕਿ ਉਹਨਾਂ ਨੇ ਕਿਤੇ ਦਸ਼ਮੇਸ਼ ਦੇ ਪਾਵਨ ਪਵਿੱਤਰ ਨਾਮ ਨਾਲ ਨਿਰਾ ਝੂਠ ਅਤੇ ਕੋਰੀ ਗੱਪ ਤਾਂ ਨਹੀਂ ਜੋੜ ਦਿੱਤੀ ਹੋਈ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲੱਭ ਦੇਹ ਕਲਯੁਗ ਮੈਂ ਪਾਇਆ, ਫੇਰ ਇਹ ਅਵਸਰ ਚਰੇ ਨ ਹਾਥਾ, ਨਾਮ ਜਪਉ ਤੋ ਕਟਿਐ ਫਾਸਾ, ਫਿਰ ਫਿਰ ਆਵਣ ਜਾਣ ਨ ਹੋਈ, ਏਕੈ ਏਕ ਜਪੋ ਜਪ ਸੋਈ, ਕਰੋ ਕਿਰਪਾ ਪ੍ਰਭ ਕਰਨੇ ਹਾਰੇ, ਮੇਲ ਲਿਓ ਨਾਨਕ ਬੇਚਾਰੇ। ਪੰਨਾ 258। ਅਰਥ, ਹੇ ਭਾਈ, ਤੂੰ ਅਨੇਕਾਂ ਜੂਨਾਂ ਭਟਕਦਾ ਆਇਆ ਹੈ, ਹੁਣ ਤੈਨੂੰ ਸੰਸਾਰ ਵਿੱਚ ਇਹ ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਿਆ ਹੈ। ਜੇ ਤੂੰ ਹੁਣ ਵੀ ਵਿਕਾਰਾਂ ਦੇ ਬੰਧਨਾਂ ਵਿੱਚ ਹੀ ਫਸਿਆ ਰਿਹਾ ਤਾਂ ਅਜਿਹਾ ਸੋਹਣਾ ਮੌਕਾ ਫਿਰ ਨਹੀਂ ਮਿਲੇਗਾ। ਹੇ ਭਾਈ, ਜੇ ਤੂੰ ਪ੍ਰਭੂ ਦਾ ਨਾਮ ਜਪੇਂਗਾ ਤਾਂ ਮਾਇਆ ਵਾਲੇ ਸਾਰੇ ਬੰਧਨ ਕੱਟੇ ਜਾਣਗੇ। ਕੇਵਲ ਇੱਕ ਪ੍ਰਮਾਤਮਾ ਦਾ ਨਾਮ ਜਪਿਆ ਕਰ, ਮੁੜ ਮੁੜ ਜਨਮ ਮਰਨ ਦਾ ਗੇੜ ਨਹੀਂ ਰਹੇਗਾ। ਜੀਵ ਦੀ ਬੇਚਾਰਗੀ ਦੀ ਅਸਲੀਅਤ ਨੂੰ ਸਮਝਾਉਣ ਵਾਲੇ ਮਿਹਰਾਂ ਦੇ ਮਾਲਕ ਗੁਰਦੇਵ ਪ੍ਰਭੂ ਅੱਗੇ ਅਰਦਾਸ ਕਰਦੇ ਹੋਏ ਫਰਮਾਨ ਕਰਦੇ ਹਨ, ਹੇ ਸਿਰਜਣਹਾਰ ਪ੍ਰਭੂ, ਮਾਇਆ ਗਰਸੇ ਜੀਵ ਦੇ ਵੱਸ ਦੀ ਗੱਲ ਨਹੀਂ, ਤੂੰ ਆਪ ਹੀ ਕਿਰਪਾ ਕਰ ਤੇ ਇਸ ਵਿਚਾਰੇ ਨੂੰ ਆਪਣੇ ਚਰਨਾਂ ਵਿੱਚ ਜੋੜ ਲੈ।
ਫਿਰਤ ਫਿਰਤ ਮਾਨੁਖ ਭਇਆ, ਖਿਨ ਭੰਗਨ ਦੇਹਾਦ, ਇਹ ਅਵਸਰ ਤੇ ਚੂਕਿਆ ਬਹੁ ਜੂਨ ਪਰਮਾਦ। ਪੰਨਾ 810। ਅਰਥ, ਅਨੇਕਾਂ ਜੂਨਾਂ ਵਿੱਚ ਭਟਕਦਾ ਜੀਵ ਮਨੁੱਖ ਬਣਦਾ ਹੈ। ਇਹ ਸਰੀਰ ਵੀ ਇੱਕ ਖਿੰਨ ਵਿੱਚ ਨਾਸ ਹੋ ਜਾਣ ਵਾਲਾ ਹੈ। ਇਸ ਮੌਕੇ ਤੋਂ ਖੁੰਝਿਆ ਹੋਇਆ ਜੀਵ ਫਿਰ ਅਨੇਕਾਂ ਜੂਨਾਂ ਵਿੱਚ ਜਾ ਭਟਕਦਾ ਹੈ। ਮਨੁੱਖਾ ਦੇਹ ਆਪਣੇ ਕੀਤੇ ਕਰਮਾਂ ਦੇ ਆਧਾਰ ਤੇ ਮਿਲਦੀ ਹੈ। ਜੀਵ ਦਾ ਚੰਗਾ ਜਾਂ ਮਾੜਾ ਹੋਣਾ ਵੀ ਉਸ ਦੇ ਕਰਮਾਂ ਅਨੁਸਾਰ ਕੀਤੇ ਪ੍ਰਭੂ ਦੇ ਹੁਕਮ ਤੇ ਹੀ ਨਿਰਭਰ ਕਰਦਾ ਹੈ। ਅਤੇ ਜਦ ਗੁਰੂ ਨਾਨਕ ਸਾਹਿਬ ਜੀ ਦੇ ਇਸ ਫਰਮਾਨ ਦੀ ਪੂਰੀ ਸੋਝੀ ਆ ਜਾਏ ਤਾਂ ਫਿਰ ਚੰਗੇ ਮੰਦੇ ਸਾਰਿਆਂ ਜੀਵਾਂ ਵਿੱਚ ਪ੍ਰਭੂ ਦੇ ਇੱਕਸਾਰ ਦਰਸ਼ਨ ਹੋਣ ਲੱਗ ਪੈਂਦੇ ਹਨ ਅਤੇ ਫਿਰ ਉਹ ਕਿਸੇ ਨੂੰ ਮੰਦਾ ਕਹਿਣਾ ਪ੍ਰਭੂ ਦੀ ਨਿੰਦਿਆ ਕਰਨ ਤੁਲ ਮੰਨ ਲੈਂਦਾ ਹੈ। ਵਾਰੀ ਖਸਮ ਕਢਾਏ ਕਿਰਤ ਕਮਾਵਣਾ, ਮੰਦਾ ਕਿਸੇ ਨ ਆਖ ਝਗੜਾ ਪਾਵਣਾ, ਨਹਿ ਪਾਏ ਝਗੜਾ ਸੁਆਮ ਸੇਤੀ ਆਪ ਆਪ ਵੰਝਾਵਣਾ, ਜਿਸ ਨਾਲ ਸੰਗਤ ਕਰ ਸ਼ਰੀਕੀ ਜਾਏ ਕਿਆ ਰੁਆਵਣਾ, ਜੋ ਦੇ ਸਹਿਣਾ ਮਨੇ ਕਹਿਣਾ ਆਖ ਨਹੀਂ ਵਾਵਣਾ, ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਪੰਨਾ 566। ਅਰਥ, ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਖਸਮ ਪ੍ਰਭੂ ਹਰੇਕ ਜੀਵ ਨੂੰ ਮਨੁੱਖਾ ਜਨਮ ਦੀ ਵਾਰੀ ਦਿੰਦਾ ਹੈ। ਪਿਛਲੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਹੀ ਕਿਸੇ ਨੂੰ ਚੰਗਾ ਤੇ ਕਿਸੇ ਨੂੰ ਮੰਦਾ ਬਣਾਉਂਦਾ ਹੈ। ਇਸ ਵਾਸਤੇ ਕਿਸੇ ਮਨੁੱਖ ਨੂੰ ਭੈੜਾ ਆਖ ਆਖ ਕੇ ਕੋਈ ਝਗੜਾ ਖੜ੍ਹਾ ਨਹੀਂ ਕਰਨਾ ਚਾਹੀਦਾ। ਮਨੁੱਖ ਪ੍ਰਭੂ ਦੇ ਬਣਾਏ ਨਿਯਮ ਰੂਪ ਹੁਕਮ ਵਿੱਚ ਹੀ ਭੈੜਾ ਬਣਿਆ ਹੈ। ਭੈੜੇ ਨੂੰ ਨਿੰਦਿਆਂ ਸਿਰਜਣਹਾਰ ਨਾਲ ਝਗੜਾ ਹੈ। ਸੋ ਹੇ ਭਾਈ, ਮਾਲਕ ਪ੍ਰਭੂ ਨਾਲ ਝਗੜਾ ਨਹੀਂ ਪਾਉਣਾ ਚਾਹੀਦਾ। ਇਸ ਤਰ੍ਹਾਂ ਤਾਂ ਆਪਣੇ ਆਪ ਨੂੰ ਹੀ ਵੰਝਾਵਣਾ ਤਬਾਹ ਕਰ ਲਈਦਾ ਹੈ। ਪੂਰੇ ਗੁਰਫਰਮਾਨ ਦੇ ਅਰਥ ਇਸ ਪੁਸਤਕ ਮਾਲਾ ਦੇ ਚੌਥੇ ਭਾਗ ਦੇ ਪੰਜਵੇਂ ਕਾਂਡ ਵਿੱਚ ਲਿਖੇ ਜਾ ਚੁੱਕੇ ਹਨ। ਇੱਕ ਕੇ ਧਿਆਏ ਜਨਮ ਗਵਾਏ, ਮਨਮੁਖ ਲਾਗੇ ਦੂਜੇ ਭਾਏ, ਇਹ ਵੇਲਾ ਫਿਰ ਹਾਥ ਨ ਆਵੇ, ਪੱਗ ਖਿਸਿਆਂ ਪਛਤਾਏਂਦਾ। ਪੰਨਾ 1065। ਅਰਥ, ਕਈ ਮਨੁੱਖ ਜਗਤ ਵਿੱਚ ਆ ਕੇ ਮਨੁੱਖਾ ਜਨਮ ਨੂੰ ਵਿਅਰਥ ਹੀ ਗੁਆ ਗਏ ਜਾਣੋ, ਕਿਉਂਕਿ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਉਹ ਬੰਦੇ ਮਾਇਆ ਦੇ ਪਿਆਰ ਵਿੱਚ ਹੀ ਲੱਗੇ ਰਹੇ। ਮਨੁੱਖਾ ਜਨਮ ਵਾਲਾ ਇਹ ਸਮਾਂ ਫਿਰ ਨਹੀਂ ਮਿਲਦਾ। ਇਸ ਨੂੰ ਵਿਕਾਰਾਂ ਵਿੱਚ ਗਵਾ ਕੇ ਮੌਤ ਆਉਣ ਤੇ ਮਨੁੱਖ ਪਛਤਾਉਂਦਾ ਹੈ। ਜੇ ਮਨੁੱਖਾ ਜਨਮ ਵਿੱਚ ਗੁਰਮੁਖਾਂ ਵਾਲੀ ਜੀਵਨ ਜੁਗਤ ਨਾ ਬਣਾਈ ਅਤੇ ਪ੍ਰਭੂ ਦੇ ਗੁਣ ਨਾ ਗਾਏ, ਤਦ ਦੁਬਾਰਾ ਮਨੁੱਖਾ ਜਨਮ ਨਹੀਂ ਮਿਲਣਾ। ਸਗੋਂ ਚਾਰ ਪਾਂਵ ਦੋਏ Singh ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਂਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ, ਹਰ ਬਿਨ ਬੈਲ ਬਿਰਾਨੇ ਹੋਈ ਹੈ, ਫਾਟੇ ਨਾਕਨ ਟੂਟੇ ਕਾਂਧਨ ਕੋਦੂ ਕੋ ਭਸ ਖਈ ਹੈ। ਰਹਾਉ। ਪੰਨਾ 524। ਅਤੇ ਯਾਦ ਰੱਖੀਏ, ਜੇ ਅਸੀਂ ਬਹੁ ਰੰਗੀ ਮਾਇਆ ਦੇ ਮੋਹ ਵਿੱਚ ਫਸੇ ਰਹਿ ਕੇ ਸਾਧ ਗੁਰੂ ਜੀ ਦੀ ਸਿੱਖਿਆ ਵਿਸਾਰ ਕੇ ਪ੍ਰਭੂ ਸਿਮਰਨ ਲਈ ਸਮਾਂ ਟਾਲਦੇ ਰਹੇ, ਅੱਜ ਕੱਲ੍ਹ ਵਿੱਚ ਜ਼ਿੰਦਗੀ ਦਾ ਕੀਮਤੀ ਸਮਾਂ ਗਵਾਉਂਦੇ ਰਹੇ, ਤਾਂ ਅਬੇ ਨਾ ਮਾਤਾ ਸੋ ਕਬੇ ਨਾ ਮਾਤਾ। ਪੰਨਾ 855। ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਪੰਨਾ 1378। ਜਵਾਨੀ ਵਿੱਚ ਜਿਸ ਦਾ ਮਨ ਪ੍ਰਭੂ ਚਰਨਾਂ ਵਿੱਚ ਨਹੀਂ ਜੁੜਦਾ, ਬੁੱਢੇ ਹੋਏ ਅਥਵਾ ਅੰਤ ਸਮੇਂ ਪ੍ਰਭੂ ਦੀ ਯਾਦ ਵਿੱਚ ਚਿੱਤ ਕਦੇ ਨਹੀਂ ਜੁੜਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਫਰਮਾਨ ਤੋਂ ਟਪਲਾ ਨਹੀਂ ਖਾਣਾ ਚਾਹੀਦਾ ਕਿ ਅੰਤ ਵੇਲੇ ਪ੍ਰਭੂ ਨੂੰ ਯਾਦ ਕਰ ਲਵਾਂਗੇ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ, ਅਰੀ ਬਾਈ ਗੋਬਿੰਦ ਨਾਮ ਮਤ ਬਿਸਰੈ ਰਹਾਉ। ਅੰਤ ਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੇ ਜੇ ਮਰੈ, ਬਦਦ ਤਲੋਚਨ ਤੇ ਨ ਮੁਕਤਾ, ਪੀਤੰਬਰ ਵਾਕੈ ਹਿਰਦੈ ਬਸੈ। ਪੰਨਾ 526। ਜ਼ਿੰਦਗੀ ਵਿੱਚ ਵਿਚਰਦਿਆਂ ਜਿਸ ਦੀ ਲਿਵ ਪ੍ਰਭੂ ਚਰਨਾਂ ਵਿੱਚ ਲੀਨ ਹੋ ਚੁੱਕੀ ਹੋਵੇ, ਕੇਵਲ ਉਹੀ ਮਨੁੱਖ ਅੰਤ ਵੇਲੇ ਅਕਾਲ ਪੁਰਖ ਨੂੰ ਸਿਮਰ ਸਕਦਾ ਹੈ। ਨਹੀਂ ਤਾਂ ਕਿਸੇ ਦੇ ਕਹੇ ਕਹਾਏ ਜਾਂ ਚੇਤਾ ਕਰਾਉਣ ਤੇ ਜੇ ਮਰਨ ਲੱਗਾ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਤਾਂ ਇਸ ਦਾ ਕੋਈ ਮੁੱਲ ਨਹੀਂ। ਮੁਖੋਂ ਹਰ ਹਰ ਸਭ ਕੋ ਕਰੈ, ਵਿਰਲੇ ਹਿਰਦੇ ਵਸਾਇਆ, ਨਾਨਕ ਜਿਨ ਕੈ ਹਿਰਦੇ ਵਸਿਆ, ਮੋਖ ਮੁਕਤ ਤਿਨ ਪਾਇਆ। ਪੰਨਾ 565। ਅਤੇ ਫਿਰ ਉਪਰੋਕਤ ਗੁਰੂ ਸ਼ਬਦ ਨੂੰ ਗਹੁ ਨਾਲ ਵਿਚਾਰੀਏ ਤਾਂ ਸਮਝ ਆ ਜਾਂਦੀ ਹੈ ਕਿ ਮੋਖ ਮੁਕਤ ਦੀ ਪ੍ਰਾਪਤੀ ਲਈ ਪ੍ਰਭੂ ਨੂੰ ਸਦਾ ਯਾਦ ਰੱਖਣ ਦੀ ਗੱਲ ਰਹਾਉ ਦੀ ਤੁਕ ਵਿੱਚ ਕਰਕੇ ਅੰਤ ਵਿੱਚ ਵੀ ਪ੍ਰਭੂ ਦੀ ਯਾਦ ਨੂੰ ਹਿਰਦੇ ਵਿੱਚ ਵਸਾਉਣ ਦੀ ਹੀ ਗੱਲ ਕੀਤੀ ਹੋਈ ਹੈ। ਸਾਰੀ ਉਮਰ ਜਿਨ੍ਹਾਂ ਮਾਇਕ ਪਦਾਰਥਾਂ ਵਿੱਚ ਮਨ ਖੁੱਭਿਆ ਰਿਹਾ ਹੁੰਦਾ ਹੈ, ਮਰਨ ਲੱਗੇ ਮਨੁੱਖ ਦੇ ਹਿਰਦੇ ਵਿੱਚ ਉਹਨਾਂ ਹੀ ਮਾਇਕ ਪਦਾਰਥਾਂ ਦੀ ਯਾਦ ਚੱਕਰ ਲਾ ਰਹੀ ਹੁੰਦੀ ਹੈ। ਇਸ ਲਈ ਮੂੰਹੋਂ ਰੱਬ ਦੇ ਨਾਮ ਦਾ ਜਾਪ ਅਰਥਹੀਣ ਹੈ। ਗੱਲ ਹਿਰਦੇ ਵਿਚਲੀ ਯਾਦ ਦੀ ਹੈ। ਤੋਤੇ ਵਾਂਗ ਕੇਵਲ ਰਟਨ ਕਰੀ ਜਾਣ ਦਾ ਕੋਈ ਮੁੱਲ ਨਹੀਂ ਹੈ। ਇਸ ਲਈ ਜੈਸੀ ਯਾਦ ਵੈਸਾ ਫਲ ਮਿਲਣ ਦੀ ਗੱਲ ਹੈ। ਨਿਬੇੜਾ ਹਿਰਦਾ ਅਥਵਾ ਨੀਅਤ ਰਾਸ ਹੋਣ ਤੇ ਹੈ। ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਪੰਨਾ 694। ਮਨੁੱਖਾ ਦੇਹ ਪੌੜੀ ਹੱਥੋਂ ਛੁੜਕੀ ਮੁੜ ਹੱਥ ਨਹੀਂ ਆਉਣੀ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਧ੍ਰਿਗ ਸਰੀਰ ਕੁਟੰਬ ਸਹਿਤ ਸਿਉ, ਜਿਤ ਹੁਣ ਖਸਮ ਨਾ ਪਾਇਆ। ਪੌੜੀ ਛੁੜਕੀ ਫਿਰ ਹੱਥ ਨਾ ਆਵੈ, ਅਹਿਲਾ ਜਨਮ ਗਵਾਇਆ। ਪੰਨਾ 796। ਅਰਥ, ਜਿਸ ਸਰੀਰ ਦੀ ਰਾਹੀਂ ਇਸ ਜਨਮ ਵਿੱਚ ਖਸਮ ਪ੍ਰਭੂ ਦਾ ਮਿਲਾਪ ਪ੍ਰਾਪਤ ਨਹੀਂ ਕੀਤਾ, ਤਾਂ ਇਹ ਸਰੀਰ ਨੱਕ, ਕੰਨ, ਅੱਖਾਂ ਆਦਿਕ ਸਾਰੇ ਪਰਿਵਾਰ ਸਮੇਤ ਫਿਟਕਾਰਯੋਗ ਹਨ।
ਮਨੁੱਖ ਦਾ ਸਭ ਕੁਝ ਖਾਣਾ, ਸੌਣਾ, ਸੁੱਖ ਆਰਾਮ, ਸਰੀਰ ਉੱਤੇ ਕੱਪੜਾ ਪਹਿਨਣਾ ਫਿਟਕਾਰਯੋਗ ਹੈ। ਹੇ ਭਾਈ, ਇਹ ਮਨੁੱਖਾ ਸਰੀਰ ਪ੍ਰਭੂ ਦੇ ਦੇਸ਼ ਵਿੱਚ ਪਹੁੰਚਣ ਦੀ ਪੌੜੀ ਹੈ। ਜੇ ਇਹ ਪੌੜੀ ਹੱਥੋਂ ਨਿਕਲ ਜਾਏ ਤਾਂ ਮੁੜ ਹੱਥ ਨਹੀਂ ਆਉਂਦੀ। ਮਨੁੱਖ ਆਪਣਾ ਬੜਾ ਕੀਮਤੀ ਜਨਮ ਗਵਾ ਲੈਂਦਾ ਹੈ। ਜੇ ਸਤਿਗੁਰਾਂ ਦੀ ਮੱਤ ਅਨੁਸਾਰ ਜੀਵਨ ਬਣਾ ਕੇ ਦੁਰਲੱਭ ਮਨੁੱਖਾ ਦੇਹ ਮਿਲਣ ਦਾ ਸਹੀ ਮਨੋਰਥ ਪੂਰਾ ਨਾ ਕੀਤਾ ਜਾਵੇ ਤਾਂ ਜੀਵਨ ਦੇ ਅਸਲੀ ਸੁੱਖ ਤੋਂ ਵਾਂਝਿਆਂ ਰਹਿਣ ਦੇ ਨਾਲ ਸਰੀਰ ਸੁਆਹ ਦੀ ਢੇਰੀ ਹੁੰਦੇ ਸਾਰ ਹੀ ਪਤਾ ਨਹੀਂ ਲੱਗਣਾ ਕਿ ਆਤਮਾ ਨੇ ਕਿਹੜੇ ਗੇੜੇ ਵਿੱਚ ਪੈ ਜਾਣਾ ਹੈ। ਦੇਹੀ ਭਸਮ ਰਲਾਏ ਨ ਜਾਪੀ ਕਹਿ ਗਿਆ। ਪੰਨਾ 753। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਇ ਗਿਰੈ, ਬਹੁਰ ਨਾ ਲਾਗੈ ਡਾਰ। ਪੰਨਾ 1366। ਅਰਥ, ਹੇ ਕਬੀਰ, ਮਨੁੱਖਾ ਜਨਮ ਬੜੀ ਮੁਸ਼ਕਲ ਨਾਲ ਮਿਲਦਾ ਹੈ ਤੇ ਜੇ ਪ੍ਰਭੂ ਦਾ ਨਾਮ ਵਿਸਾਰ ਕੇ ਨਿਰਾ ਦੁਨੀਆ ਵਿੱਚ ਲੱਗ ਕੇ ਇੱਕ ਵਾਰੀ ਹੱਥੋਂ ਗਿਆ ਤਾਂ ਮੁੜ ਮੁੜ ਨਹੀਂ ਮਿਲਣਾ। ਜਿਵੇਂ ਜੰਗਲ ਦੇ ਰੁੱਖਾਂ ਦੇ ਫਲ ਪੱਕ ਕੇ ਜਦੋਂ ਜ਼ਮੀਨ ਤੇ ਡਿੱਗ ਪੈਣ ਤਾਂ ਉਹ ਦੁਬਾਰਾ ਉਸੇ ਤਰ੍ਹਾਂ ਰੁੱਖ ਦੀ ਡਾਲੀ ਨਾਲ ਨਹੀਂ ਲੱਗਦੇ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੈ, ਸੋ ਆਏ ਜਾਏ ਦੁਖ ਪਾਏਂਦਾ। ਪੰਨਾ 1075। ਪਰ ਅਗਲੇ ਦੋ ਗੁਰੂ ਸ਼ਬਦ ਕੀ ਵੇਦ ਪੁਰਾਣ ਆਦਿ ਬ੍ਰਾਹਮਣੀ ਗ੍ਰੰਥਾਂ ਵਾਂਗ ਗੁਰੂ ਬਾਣੀ ਵਿੱਚ ਵੀ ਸਵੈ ਵਿਰੋਧੀ ਖਿਆਲ ਹੀ ਹਨ। ਗੌੜੀ ਕਬੀਰ ਜੀ। ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੁ ਰੰਗਾ। ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਰਹਾਉ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ ਕਬਹੂ ਭੇਖਾਰੀ। ਸਾਕਤ ਮਰੇ ਸੰਤ ਸਭ ਜੀਵੇਂ, ਰਾਮ ਰਸਾਇਣ ਰਸਨਾ ਪੀਵੇਂ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਪੰਨਾ 326। ਅਰਥ, ਅਸੀਂ ਹੁਣ ਤੱਕ ਅਸਥਾਵਰ, ਜੰਗਮ, ਕੀੜੇ ਪਤੰਗੇ ਇਹੋ ਜਿਹੇ ਕਈ ਕਿਸਮਾਂ ਦੇ ਜਨਮਾਂ ਵਿੱਚ ਆ ਚੁੱਕੇ ਹਾਂ। ਹੇ ਰਾਮ, ਜਦੋਂ ਅਸੀਂ ਜੂਨਾਂ ਵਿੱਚ ਪੈਂਦੇ ਗਏ ਤਾਂ ਇਹੋ ਜਿਹੇ ਕਈ ਸਰੀਰਾਂ ਵਿੱਚੋਂ ਦੀ ਲੰਘ ਕੇ ਆਏ ਹਾਂ। ਰਹਾਉ। ਕਦੇ ਅਸੀਂ ਜੋਗੀ ਬਣੇ, ਕਦੇ ਜਤੀ, ਕਦੇ ਤਪੀ, ਕਦੇ ਬ੍ਰਹਮਚਾਰੀ, ਕਦੇ ਛਤਰਪਤੀ ਰਾਜੇ ਤੇ ਕਦੇ ਮੰਗਤੇ ਬਣੇ। ਜੋ ਮਨੁੱਖ ਰੱਬ ਨਾਲੋਂ ਟੁੱਟੇ ਰਹਿੰਦੇ ਹਨ, ਉਹ ਸਦਾ ਇਸੇ ਤਰ੍ਹਾਂ ਕਈ ਜੂਨਾਂ ਵਿੱਚ ਪੈਂਦੇ ਰਹਿੰਦੇ ਹਨ। ਪਰ ਸੰਤ ਜਨ ਸਦਾ ਜਿਉਂਦੇ ਹਨ, ਭਾਵ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ, ਕਿਉਂਕਿ ਉਹ ਜੀਭ ਨਾਲ ਪ੍ਰਭੂ ਦੇ ਨਾਮ ਦਾ ਸ੍ਰੇਸ਼ਟ ਰਸ ਪੀਂਦੇ ਰਹਿੰਦੇ ਹਨ।
ਹੇ ਕਬੀਰ, ਪਰਮਾਤਮਾ ਦੇ ਅੱਗੇ ਇਸ ਤਰ੍ਹਾਂ ਅਰਦਾਸ ਕਰ, ਹੇ ਪ੍ਰਭੂ, ਅਸੀਂ ਥੱਕ ਟੁੱਟ ਕੇ ਤੇਰੇ ਦਰ ਤੇ ਆ ਡਿੱਗੇ ਹਾਂ, ਮਿਹਰ ਕਰ ਤੇ ਹੁਣ ਆਪਣਾ ਗਿਆਨ ਬਖਸ਼। ਭਾਵ ਪ੍ਰਭੂ ਤੋਂ ਵਿਛੜ ਕੇ ਜੀਵ ਨੂੰ ਕਈ ਜਨਮਾਂ ਵਿੱਚ ਭੌਣਾ ਪੈਂਦਾ ਹੈ, ਤਦੋਂ ਹੀ ਖਲਾਸੀ ਹੁੰਦੀ ਹੈ ਜਦੋਂ ਅੰਦਰੋਂ ਹਉਮੈ ਦੂਰ ਕਰਕੇ ਨਾਮ ਜਪੇ। ਪਰ ਹੇਠਲੇ ਸ਼ਬਦ ਵਿੱਚ ਕੀ ਸਤਿਗੁਰਾਂ ਨੇ ਆਪਣੀ ਗੱਲ ਆਪ ਹੀ ਰੱਦ ਕਰ ਦਿੱਤੀ? ਨਹੀਂ, ਗੁਰਮਤਿ ਦੇ ਸਮੁੱਚੇ ਸਿਧਾਂਤ ਨੂੰ ਧਿਆਨ ਵਿੱਚ ਰੱਖਦਿਆਂ ਵਿਚਾਰ ਨਾਲ ਪੜ੍ਹੀਏ ਤਾਂ ਭੁਲੇਖਾ ਨਹੀਂ ਪੈਂਦਾ। ਮਹੱਲਾ ਪਹਿਲਾ। ਜੁੜ ਜੁੜ ਵਿਛੜੇ ਵਿਛੜ ਜੁੜੇ, ਜੀਵ ਜੀਵ ਮੂਏ ਮੂਏ ਜੀਵੇ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੁਏ, ਆਗੇ ਪਾਛੇ ਗਣਤ ਨ ਆਵੇ, ਕਿਆ ਜਾਤੀ ਕਿਆ ਹੁਣ ਹੁਏ, ਸਭ ਕਰਨਾ ਕਿਰਤ ਕਰ ਲਿਖੀਐ, ਕਰ ਕਰ ਕਰਤਾ ਕਰੇ ਕਰੇ, ਮਨਮੁਖ ਮਰੀਏ ਗੁਰਮੁਖ ਤਰੀਐ, ਨਾਨਕ ਨਦਰੀ ਨਦਰ ਕਰੇ। ਪੰਨਾ 1238। ਅਰਥ, ਆਤਮਾ ਤੇ ਸਰੀਰ ਇਕੱਠੇ ਹੋ ਕੇ ਵਿਛੜ ਜਾਂਦੇ ਹਨ, ਵਿਛੜ ਕੇ ਫਿਰ ਮਿਲਦੇ ਹਨ। ਇਹ ਜੰਮਣ ਮਰਨ ਦਾ ਸਿਲਸਿਲਾ ਏਡਾ ਲੰਮਾ ਹੁੰਦਾ ਹੈ ਕਿ ਜੀਵ ਇਸ ਗੇੜ ਵਿੱਚ ਕਈਆਂ ਦੇ ਪਿਓ ਤੇ ਕਈਆਂ ਦੇ ਪੁੱਤ ਬਣਦੇ ਹਨ, ਕਈ ਵਾਰੀ ਗੁਰੂ ਤੇ ਚੇਲੇ ਬਣਦੇ ਹਨ। ਇਹ ਲੇਖਾ ਗਿਣਿਆ ਨਹੀਂ ਜਾ ਸਕਦਾ ਕਿ ਜੋ ਕੁਝ ਅਸੀਂ ਹੁਣ ਹਾਂ, ਇਸ ਤੋਂ ਪਹਿਲਾਂ ਸਾਡਾ ਕੀ ਜਨਮ ਸੀ ਤੇ ਅਗਾਂਹ ਕੀ ਹੋਏਗਾ। ਪਰ ਇਹ ਸਾਰਾ ਜਗਤ ਰਚਨਾ ਰੂਪੀ ਲੇਖਾ ਜੋ ਲਿਖਿਆ ਜਾ ਰਿਹਾ ਹੈ, ਇਹ ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਲਿਖਿਆ ਜਾਂਦਾ ਹੈ। ਕਰਤਾਰ ਇਹ ਖੇਡ ਇਸੇ ਤਰ੍ਹਾਂ ਖੇਡੀ ਜਾ ਰਿਹਾ ਹੈ। ਮਨਮੁਖ ਇਸ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ ਤੇ ਗੁਰਮੁਖ ਇਸ ਵਿੱਚੋਂ ਪਾਰ ਲੰਘ ਜਾਂਦਾ ਹੈ, ਕਿਉਂਕਿ ਹੇ ਨਾਨਕ, ਮਿਹਰ ਦਾ ਮਾਲਕ ਪ੍ਰਭੂ ਉਸ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁੱਖ ਪਾਏਂਦਾ। ਪੰਨਾ 1075। ਕਿਤਾਬ bipran ki reet ton sach da marg ਭਾਗ ਸਤਵਾਂ, ਲੇਖਕ ਸਰਦਾਰ gurbaksh singh kala afghana, ਚੌਥੇ ਕਾਂਡ ਦਾ 15ਵਾਂ ਭਾਗ, ਅਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।